ਲੋਕ ਇਨਸਾਫ ਮੰਚ ਵੱਲੋਂ ਡੇਰਾ ਮਈਆ ਭਗਵਾਨ ਦੇ ਗੇਟ ਸਾਹਮਣੇ ਪੈਂਦੇ ਗੰਦੇ ਪਾਣੀ ਦੀ ਨਿਕਾਸੀ ਦੇ ਹੱਲ ਲਈ ਬੀਡੀਪੀਓ ਦਫ਼ਤਰ ਫਿਲੌਰ ਸਾਹਮਣੇ ਪੱਕਾ ਧਰਨਾ ਅੱਜ ਛੇਵੇਂ ਦਿਨ ਵੀ ਜਾਰੀ ਰਿਹਾ। ਅੱਜ ਛੇਵੇਂ ਦਿਨ ਜਥੇਬੰਦੀਆਂ ਸ- ਜਨਰਲ ਮਜ਼ਦੂਰ ਯੂਨੀਅਨ, ਭੱਠਾ ਮਜ਼ਦੂਰ ਵਰਕਰ ਯੂਨੀਅਨ ਦੇ ਆਗੂਆਂ ਸਿਕੰਦਰ ਸਿੰਘ ਸੰਧੂ, ਪਰਮਿੰਦਰ ਫਲਪੋਤਾ, ਸੁਨੀਲ ਕੁਮਾਰ ਸੋਢੀ ਕਤਪਾਲੋ ਆਦਿ ਵੱਲੋਂ ਪੱਕੇ ਧਰਨੇ ਦੀ ਹਮਾਇਤ ਦਾ ਐਲਾਨ ਕੀਤਾ ਗਿਆ। ਇਸ ਮੌਕੇ ਧਰਨੇ ਦੀ ਅਗਵਾਈ ਲੋਕ ਇਨਸਾਫ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਨੇ ਕੀਤੀ। ਇਸ ਮੌਕੇ ਲੋਕ ਇਨਸਾਫ ਮੰਚ ਦੇ ਆਗੂਆਂ ਜਰਨੈਲ ਫਿਲੌਰ, ਪੁਰਸ਼ੋਤਮ ਫਿਲੌਰ, ਮਾਸਟਰ ਹੰਸਰਾਜ, ਐਡਵੋਕੇਟ ਸੰਜੀਵ ਕੁਮਾਰ ਭੋਰਾ, ਡਾਕਟਰ ਸੰਦੀਪ ਕੁਮਾਰ ਲਾਡੀ ਮਹਿਸਮਪੁਰ, ਡਾਕਟਰ ਅਸ਼ੋਕ ਕੁਮਾਰ ਹਨੀ ਸੰਤੋਖਪੁਰਾ, ਰਾਮਜੀ ਦਾਸ ਗੰਨਾ ਪਿੰਡ, ਰਾਜਵਿੰਦਰ ਸਿੰਘ ਮੁਠੱਡਾ, ਜਸਵੰਤ ਬੋਧ, ਰਵੀ ਕਲੇਰ, ਸਰਬਜੀਤ ਸਾਬਕਾ ਸਰਪੰਚ ਰਾਮਗੜ੍ਹ, ਪਰਵਿੰਦਰ ਫਲਪੋਤਾ ਜਨਰਲ ਮਜ਼ਦੂਰ ਯੂਨੀਅਨ ਆਦਿ ਆਗੂਆਂ ਨੇ ਆਪਣੇ ਸੰਬੋਧਨ ਵਿੱਚ ਕਿਹਾ, ਜਦੋਂ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ, ਇਹ ਧਰਨਾ ਪੱਕੇ ਤੌਰ ਤੇ ਚੱਲਦਾ ਰਹੇਗਾ ਅਤੇ ਪੰਦਰਾਂ ਜੁਲਾਈ ਨੂੰ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਨਾਲ ਵੱਡਾ ਇਕੱਠ ਕੀਤਾ ਜਾਵੇਗਾ। ਇਸ ਮੌਕੇ ਮਾਸਟਰ ਰਸ਼ਮਿੰਦਰ ਲੁਧਿਆਣਾ, ਅਜੇ ਹਮਸ਼ਰ, ਸੁਨੀਲ ਗੰਨਾ ਪਿੰਡ, ਰਾਹੁਲ ਕੋਰੀ, ਮੱਘਰ ਜਗਤਪੁਰ, ਗੁਰਮੇਲ ਮੁਠੱਡਾ, ਸੋਢੀ ਰਾਮ ਕਤਪਾਲੋ, ਕਸ਼ਮੀਰੀ ਲਾਲ, ਬੀਬੀ ਕੌਸ਼ੱਲਿਆ, ਸੋਮਾ ਰਾਣੀ, ਕਾਂਤਾ ਦੇਵੀ, ਸ਼ਕੁੰਤਲਾ ਅਤੇ ਸੁਰਿੰਦਰ ਕੌਰ ਹਾਜ਼ਰ ਸਨ।
ਅੱਜ ਅ, ਲੋਕ ਇਨਸਾਫ ਮੰਚ ਵੱਲੋਂ ਅਸੀਂ ਅ, ਜਿਹੜਾ ਧਰਨਾ ਲਾਇਆ ਆ, ਉਹ ਅੱਜ ਛੇਵੇਂ ਦਿਨ ਵਿੱਚ ਚਲੇ ਗਿਆ ਆ। ਜਿਹੜਾ ਪਾਣੀ ਗੰਦੇ ਦਾ ਮਸਲਾ ਆ, ਜਿਹੜਾ ਮਈਆ ਦਰਬਾਰ ਦੇ ਸ- ਗੇਟ ਦੇ ਸਾਹਮਣੇ ਖੜਦਾ ਆ, ਲੰਮੇ ਸਮੇਂ ਤੋਂ, ਲਗਭਗ ਚਾਰ ਸਾਲਾਂ ਤੋਂ ਜਿਹੜਾ ਪਾਣੀ ਗੰਦਾ ਉੱਥੇ ਖੜ ਰਿਹਾ, ਜਿਹੜੇ ਬੀਡੀਪੀਓ ਮੈਡਮ ਆ, ਉਹ ਕੋਈ ਵੀ ਇਹਦਾ ਹੱਲ ਨਹੀਂ ਕਰ ਰਹੀ। ਇਸ ਕਰਕੇ ਜਿਹੜਾ ਅ, ਪਹਿਲਾਂ ਵੀ ਧਰਨਾ ਲਾਇਆ ਸੀ, ਉਹਦੇ ਵਿੱਚ ਵਿਸ਼ਵਾਸ ਵੀ ਦਵਾਇਆ ਸੀ, ਕੰਮ ਵੀ ਸ਼ੁਰੂ ਕਰ ਦਿੱਤਾ ਸੀ, ਪਰ ਕੰਮ ਸਿਰੇ ਨਹੀਂ ਚੜਿਆ। ਉਸ ਤੋਂ ਬਾਅਦ ਡੇਢ ਦੋ ਮਹੀਨਿਆਂ ਬਾਅਦ ਫੇਰ ਪੱਕਾ ਧਰਨਾ ਜਿਹੜਾ ਇਹ ਐਲਾਨ ਕਰਕੇ ਲੱਗਾ ਆ। ਇਸ ਕਰਕੇ ਸਾਡੇ ਕੋਲ ਅੱਜ ਅ, ਪੇ- ਮਜ਼ਦੂਰ ਯੂਨੀਅਨ ਦੇ ਆਗੂ ਆਏ ਆ, ਜਨਰਲ ਮਜ਼ਦੂਰ ਯੂਨੀਅਨ ਦੇ ਆਗੂ, ਜ਼ਿਲ੍ਹੇ ਦੇ ਸਕੱਤਰ ਆ ਅ, ਪੋਤਾ ਜੀ, ਜ਼ਿਲ੍ਹੇ ਦੇ ਪ੍ਰਧਾਨ ਆ ਅ, ਸਾਡੇ ਅ, ਸਿਕੰਦਰ ਸਿੰਘ ਜੀ, ਇਹ ਆਏ ਆ ਹਮਾਇਤ ਦੇ ਲਈ।
ਸਿਕੰਦਰ।
ਅਸੀਂ ਇਹਨਾਂ ਦਾ ਜੀ ਆਇਆਂ ਕਹਿੰਦੇ ਆ, ਧੰਨਵਾਦ ਕਰਦੇ ਆ, ਹਮਾਇਤ ਲਈ ਸਾਡੇ ਕੋਲ ਪਹੁੰਚੇ ਆ। ਜਦੋਂ ਵੀ ਕੋਈ ਵੱਡਾ ਇਕੱਠ ਕਰਨਾ ਤੇ ਇਹ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਸਾਥੀਆਂ ਨੂੰ, ਸਾਡੇ ਕੋਲ ਭੱਠਾ ਮਜ਼ਦੂਰ ਯੂਨੀਅਨ ਦੇ ਵੀ ਆਏ ਹੋਏ ਆ ਸਾਥੀ, ਉਹ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨਗੇ। ਸੁਨੀਲ ਕੁਮਾਰ ਜੀ ਆਏ ਹੋਏ ਆ ਭੱਠਾ ਮਜ਼ਦੂਰ ਯੂਨੀਅਨ ਦੇ, ਉਹ ਵੀ ਆ ਗੱਲਬਾਤ ਕਰਨਗੇ। ਮੈਂ ਬੇਨਤੀ ਕਰੂੰਗਾ ਪ੍ਰਭਾ- ਪ੍ਰਧਾਨ ਜੀ ਸਿਕੰਦਰ ਜੀ, ਇਹ ਤੁਹਾਡੇ ਨਾਲ ਗੱਲ ਸਾਂਝੀ ਕਰਨ।
ਹਾਂਜੀ ਪ੍ਰਧਾਨ ਜੀ।
ਤੋ ਜਿਹੜਾ ਅੱਜ ਲੋਕ ਇਨਸਾਫ ਵੱਲੋਂ ਜਿਹੜਾ ਇੱਥੇ ਧਰਨਾ ਲਗਾਇਆ ਗਿਆ ਆ, ਲੋਕ ਇਨਸਾਫ ਜਿਹੜਾ ਮੰਚ ਆ, ਜਿਹੜਾ ਮਈਆ ਦੇ ਜਿਹੜੀ ਜਾਂਦੀ ਪਈ ਆ ਸੜਕ, ਉਹਦੇ ਜਿੱਥੇ ਪਾਣੀ ਖੜਾ ਹੁੰਦਾ ਆ, ਆਲੇ ਦੁਆਲੇ ਗੰਦਗੀ ਫੈਲੀ ਹੋਈ ਆ। ਜਿਸ ਤਰ੍ਹਾਂ ਪਹਿਲੋਂ ਵੀ, ਪਹਿਲੀਆਂ ਸਰਕਾਰਾਂ ਵੇਲੇ ਵੀ ਤੇ ਹੁਣ ਦੀ ਵੀ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਵੀ ਉੱਥੇ ਜਿਹੜਾ ਬੀਡੀਓ ਨੇ ਕਾਰਾਂ ਵੀ ਕਹਿੰਦੀਆਂ ਵੀ ਇਹ ਜਿਹੜਾ ਅਸੀਂ ਤੁਹਾਨੂੰ ਇਨਸਾਫ ਦਿਵਾਵਾਂਗੇ, ਪਰ ਉਹ ਇਨਸਾਫ ਜਿਹੜਾ ਨਹੀਂ ਮਿਲਿਆ। ਉੱਥੇ ਜਿਹੜਾ ਕੰਮ ਚੱਲ ਕੇ ਬੰਦ ਹੋ ਗਿਆ। ਜਿਹੜਾ ਉੱਥੇ ਦਾ ਪਾਣੀ ਦਾ ਨਿਕਾਸ ਸੀਗਾ, ਉਹ ਜਿਹੜਾ ਆ ਪੂਰੀ ਤਰ੍ਹਾਂ ਜਿਹੜਾ ਨਹੀਂ ਜਿਹੜਾ ਨਿਕਲਿਆ। ਇਸ ਕਰਕੇ ਜਿਹੜਾ ਦੁਬਾਰਾ ਇੱਥੇ ਅੱਜ ਜਿਹੜਾ ਲੋਕ ਇਨਸਾਫ ਮੋਰਚਾ ਜਿਹੜਾ ਧਰਨਾ ਲਗਾਇਆ ਗਿਆ ਇੱਥੇ। ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਦੇਖੋ, ਸਰਕਾਰ ਵੱਡੇ ਵੱਡੇ ਪੋਸਟਰ ਲਵਾਉਂਦੀ ਆ ਕਿ ਇਹ ਜਿਹੜਾ ਆ ਸਫਾਈ ਦਾ ਜਿਹੜਾ ਆ ਬਹੁਤ ਪ੍ਰਬੰਧ ਕੀਤਾ ਆ ਅਸੀਂ, ਸਾਡੇ ਰਾਜ ਦੇ ਵਿੱਚ ਕੋਈ ਇਦਾਂ ਦਾ ਨਹੀਂ ਹੈਗਾ, ਪਰ ਗਰਾਊਂਡ ਲੈਵਲ ਤੇ ਕੀ ਆ? ਪੂਰੀ ਤਰ੍ਹਾਂ ਲੋਕਾਂ ਨੂੰ ਸਿਹਤ ਸਹੂਲਤ ਦੇਣ ਦੇ ਵਿੱਚ ਜਿਹੜੀਆਂ ਸਰਕਾਰ ਆ, ਜਿਹੜੀ ਕਹਿੰਦੀ ਕਿ ਅਸੀਂ ਲੋਕਾਂ ਨੂੰ ਇਨਸਾਫ ਦਿਵਾਉਣਾ ਆ, ਪਰ ਉਹਦੇ ਵਿੱਚ ਇਨਸਾਫ ਦਿਵਾਉਣ ਦੇ ਵਿੱਚ ਜਿਹੜੀ ਉਹ ਫੇਲ ਹੋਈ। ਅੱਜ ਜਿਹੜੇ ਇੱਥੇ ਲੋਕ, ਮਜ਼ਦੂਰ ਤੇ ਕਿਸਾਨ ਜਿਹੜੇ ਸੜਕਾਂ ਦੇ ਉੱਤੇ ਰੁਲ ਰਹੇ ਆ ਆਪਣੀਆਂ ਮੰਗਾਂ ਨੂੰ ਲੈ ਕੇ, ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਕੋਈ ਵੀ ਧਿਆਨ ਨਹੀਂ ਦਿੰਦੀ ਹੈਗੀ। ਤੇ ਅੱਜ ਇੱਥੇ ਜਿਹੜਾ ਬੀਡੀਓ ਫਿਲੌਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਇਹ ਜਿਹੜਾ ਆ ਜੇ ਪਾਣੀ ਦਾ, ਗੰਦੇ ਪਾਣੀ ਦਾ ਨਿਕਾਸ ਨਾ ਕੀਤਾ ਗਿਆ, ਜੇ ਉਹ ਸੜਕ ਨੂੰ ਉੱਚਾ ਕਰਕੇ ਜਿਹੜਾ ਉਹਦਾ ਪਾਣੀ ਦਾ ਨਿਕਾਸ ਨਾ ਕੀਤਾ ਗਿਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਜਿਹੜਾ ਉਹਦਾ ਨਿਜਾਬਾ ਆ ਉਹ ਬਹੁਤ ਜ਼ੋਰੀ ਤੌਰ ਤੇ ਜਿਹੜਾ ਭੁਗਤਣਾ ਪਊਗਾ। ਇਸ ਕਰਕੇ ਜਿਹੜਾ ਆ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜਨਰਲ ਮਜ਼ਦੂਰ ਯੂਨੀਅਨ ਵੱਲੋਂ ਵਿਸ਼ਵਾਸ ਦਿਵਾਉਂਦੇ ਆ ਕਿ ਜਿੱਦਾਂ ਦਾ ਵੀ ਲੋਕ ਇਨਸਾਫ ਮੋਰਚਾ ਫੈਸਲਾ ਕਰੂਗਾ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਚੱਲਾਂਗੇ। ਧੰਨਵਾਦ। ਜਿੱਤ ਲੜਦੇ ਲੋਕਾਂ ਦੀ।
ਅੱਜ ਦੇ ਲੋਕ ਇਨਸਾਫ ਮੰਚ ਦੇ ਧਰਨੇ ਦੇ ਵਿੱਚ ਸ਼ਮੂਲੀਅਤ ਦੇਣ ਲਈ ਅਸੀਂ ਪੰਜਾਬ ਭੱਠਾ ਵਰਕਰ ਯੂਨੀਅਨ ਏਟਕ ਵੱਲੋਂ ਅੱਜ ਫਿਲੌਰ ਬੀਡੀਓ ਦਫ਼ਤਰ ਧਰਨੇ ਦੇ ਵਿੱਚ ਸ਼ਾਮਲ ਹੋਏ ਹਾਂ, ਕਿਉਂਕਿ ਇਹ ਜਿਹੜਾ ਮਸਲਾ ਹੈਗਾ ਵਾ, ਜਿਹੜਾ ਮਈਆ ਭਗਵਾਨ ਦੀ ਜਿਹੜੀ ਸਰ- ਸਰਕਾਰ ਦੀ ਜਿਹੜੀ ਜਗ੍ਹਾ ਵਾ, ਉਹ ਬਹੁਤ ਪ੍ਰਾਚੀਨ ਹੈਗੀ ਆ ਔਰ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਇਹ ਬਹੁਤ ਪੁਰਾਣੀ ਪ੍ਰਾਚੀਨ ਜਗ੍ਹਾ ਵਾ ਤੇ ਇਹਦੇ ਲੱਖਾਂ, ਹਜ਼ਾਰਾਂ ਨਹੀਂ ਲੱਖਾਂ ਹੀ ਜਿਹੜੇ ਸਮਰਥਕ ਹੈਗੇ ਆ, ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਆ ਕਿ ਇਸ ਮਸਲੇ ਵੱਲ ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਆ ਕਤਾਰ ਬਹੁਤ ਲੰਬੀ ਹੋ ਜਾਣੀ ਆ। ਸੋ ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਜਲਦ ਤੋਂ ਜਲਦ ਜਿਹੜਾ ਵਾ ਇਹ ਜਿਹੜਾ ਮੁੱਦਾ ਵਾ ਫਿਲੌਰ ਵਾਲਾ, ਉਹ ਤੇ ਜਿਹੜਾ ਹੈਗਾ ਵਾ ਆਪਣੇ ਦੇਖ ਰੇਖ ਦੇ ਵਿੱਚ ਜਲਦੀ ਤੋਂ ਜਲਦੀ ਇਹ ਇਹ ਜਿਹੜਾ ਮਸਲਾ ਸੁਲਝਾਇਆ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਲਾਕੇ ਭਰ ਚੋਂ, ਪੰਜਾਬ ਭਰ ਚੋਂ ਲੋਕ ਜਿਹੜੇ ਆ ਕੇ ਫਿਲੌਰ ਦੇ ਜਿਹੜਾ ਮਸਲਾ ਹੈਗਾ ਵਾ ਉਹ ਤੇ ਬਹੁਤ ਵੱਡਾ ਇਕੱਠ ਹੋ ਸਕਦਾ। ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਜਲਦ ਤੋਂ ਜਲਦ ਜਿਹੜਾ ਵਾ ਮਈਆ ਭਗਵਾਨ ਵਾਲਾ ਜਿਹੜਾ ਸਰਕਾਰ ਦਾ ਜਿਹੜਾ ਉਹ ਡੇਰਾ ਵਾਲਾ ਮਸਲਾ ਹੈਗਾ, ਪਾਣੀ ਵਾਲਾ, ਗੰਦੇ ਵਾਲਾ, ਉਹਨੂੰ ਜਲਦ ਤੋਂ ਜਲਦ ਹੱਲ ਕਰਨਾ ਚਾਹੀਦਾ। ਔਰ ਜਿਹੜੀ ਆ ਜਿਹੜੀ ਫਿਲੌਰ ਬੀਡੀਓ ਮੈਡਮ ਹੈਗੀ ਆ, ਉਹਦੀ ਬਹੁਤ ਜਿਹੜੀ ਨਲਾਇਕੀ ਆ ਕਿ ਅੱਜ ਛੇਵੇਂ ਸੱਤਵਾਂ ਦਿਨ ਹੋ ਗਿਆ।
ਜਿਹੜੇ ਲੋਕ ਇਨ- ਇਨਸਾਫ ਮੰਚ ਦੇ ਜਿਹੜੇ ਆਗੂ ਆ, ਉਹ ਇੱਥੇ ਦਿਨ ਰਾਤ ਦਾ ਧਰਨਾ ਲਾ ਕੇ ਬੈਠੇ ਆ ਤੇ ਇਹਨੂੰ ਜਲਦ ਤੋਂ ਜਲਦ ਸਸਪੈਂਡ ਕਰਕੇ ਇੱਕ ਚੰਗਾ ਕਾਬਲੀਅਤ ਅਫਸਰ ਇੱਥੇ ਬਿਠਾ ਕੇ ਤੇ ਇਹ ਜਿਹੜਾ ਮਸਲਾ ਫਿਲੌਰ ਦਾ, ਇਹਨੂੰ ਹੱਲ ਕੀਤਾ ਜਾਵੇ। ਇਹਨਾਂ ਹੀ ਸ਼ਬਦਾਂ ਨਾਲ ਜੈ ਜਨਤਾ, ਜੈ ਸੰਘਰਸ਼, ਜਿੱਤ ਦਰਦੀ।